ਵੀ ਮੈਂ ਤੁਹਾਡੇ ਕਰਕੇ ਆਪਣਾ ਸਾਰਾ ਕੁਝ ਛੱਡਿਆ ਈ, ਕਿਤੇ ਕੱਲ ਨੂੰ ਤੁਸੀਂ ਉਹ ਮੇਰਾ ਸਾਥ ਨਾ ਛੱਡ ਦਿਓ। ਮੈਨੂੰ ਛੱਡ ਦੋ।
ਡਾਕਟਰ ਸਾਹਿਬ, ਦੇਖੋ ਕੀ ਹੋ ਗਿਆ ਜੀ।
ਇੱਕ ਮਿੰਟ, ਚੈੱਕ ਕਰਨ ਦਿਓ।
ਤਾਂ ਯਾਰ ਚੰਗੀ ਭਲੀ ਛੱਡ ਕੇ ਗਿਆ ਯਾਰ, ਵਧੀਆ ਠੀਕ ਸੀ ਉਦੋਂ।
ਚੈੱਕ ਕਰਨ ਦਿਓ।
ਚੀਕਾਂ ਮਾਰ ਮਾਰ ਦੱਸਦੀ ਆ।
ਲੋਕਾਂ ਨੂੰ ਇਕੱਠੇ ਕਰਦੀ ਆ।
ਤਾਂ ਹੀ ਤਾਂ ਤੇਰਾ ਬਾਪ ਪਾਪਾ ਨੂੰ ਬੋਲਦਾ।
ਹਾਂ। ਲੈ ਨੀ ਮਾਂ।
ਨੀ ਦੇਖ ਇਹਨੂੰ ਕੀ ਕਰਤਾ।
ਲੈ ਨੀ ਮਾਂ, ਮੈਨੂੰ ਤਾਂ ਐਂ ਲੱਗਦਾ ਇਹ ਤਾਂ ਸੱਚੀ ਹੀ ਮਰ ਗਈ।
ਵੀ ਜੈ ਵੱਡੀ, ਮੈਂ ਤੈਨੂੰ ਕਿਹਾ ਤੀ ਥੋੜਾ।
ਹਾਏ ਰੱਬਾ, ਮੈਂ ਤਾਂ ਵਿਆਹ ਤੋਂ ਪਹਿਲਾਂ ਕਿੱਡੇ ਕਿੱਡੇ ਸੁਪਨੇ ਦੇਖੇ ਸੀਗੇ ਵੀ ਮੈਂ ਤਾਂ ਐਸ਼ ਕਰੂੰਗੀ, ਮੇਰੇ ਸਹੁਰੇ ਐ ਹੋਣਗੇ, ਐ ਹੋਣਗੇ, ਪਰ ਮੈਨੂੰ ਕੀ ਪਤਾ ਸੀਗਾ ਉਰੇ ਤਾਂ ਕੁਝ ਵੀ ਨਹੀਂ ਉਵੇਂ ਦਾ। ਨਾ ਤਾਂ ਮੈਨੂੰ ਮੰਮੀ ਪਸੰਦ ਕਰਦੀ ਆ, ਨਾ ਹੀ ਦੀਦੀ। ਮੈਂ ਆਪਦੀ ਜ਼ਿੰਦਗੀ ਕਿਵੇਂ ਕੱਢੂੰਗੀ ਉਰੇ? ਚੱਲ ਕੋਈ ਨਾ, ਇਹ ਤਾਂ ਮੇਰੇ ਨਾਲ ਨੇ, ਉਹਨਾਂ ਦਾ ਕੀ ਹੈ।
ਭਾਬੀ, ਕੀ ਇੱਥੇ ਪੈਰ ਜੇ ਮਾਰਦੀ ਫਿਰੀ ਜਾਨੀ ਆ? ਕਿਹੜਾ ਵੇਲਾ ਹੋ ਗਿਆ ਮੈਨੂੰ ਆਵਾਜ਼ਾਂ ਮਾਰਦੀ ਨੂੰ, ਭਾਬੀ ਭਾਬੀ ਕਰੀ ਜਾਨੀ ਆ ਮੈਂ, ਬੋਲ ਤਾਂ ਪਿਆ ਕਰ।
ਦੀਦੀ, ਮੈਂ ਨਾ ਇੱਥੇ ਝਾੜੂ ਲਾਈ ਜਾਂਦੀ ਸੀ, ਮੈਂ ਕਿਹਾ ਚੱਲ ਝਾੜੂ ਲਾ ਕੇ ਫਿਰ ਤੁਹਾਡੇ ਕੋਲੇ ਆਨੀ ਆ।
ਮੇਰੇ ਕੋਲ ਆ ਕੇ ਕੀ ਕਰਨਾ? ਤੇ ਸਰਾਣੇ ਚੜ ਕੇ ਬਹਿ ਜੀ ਮੇਰੇ। ਮੈਂ ਚਾਹ ਮੰਗਦੀ ਸੀ, ਚਾਹ ਨਹੀਂ ਦਿੱਤੀ ਤੇ ਮੈਨੂੰ ਸਿਰ ਪਤਾ ਮੇਰਾ ਕਿੰਨਾ ਦੁਖਦਾਗਾ।
ਬਸ ਤੁਸੀਂ ਗੁੱਸਾ ਨਾ ਕਰੋ, ਮੈਂ ਝਾੜੂ ਲਾ ਕੇ ਨਾ ਤੁਹਾਨੂੰ ਚਾਹ ਬਣਾ ਕੇ ਦੇ ਦਿੰਨੀ ਆ ਬਸ।
ਕਿਹੜਾ ਵੇਲਾ ਹੋ ਗਿਆ ਉੱਠੀ ਨੂੰ, ਉੱਥੇ ਹੀ ਜੁੜਨ ਜੁੜਨ ਕਰੀ ਜਾਨੀ ਆ, ਕਰੀ ਜਾਨੀ ਆ। ਇੰਨਾ ਤਾਂ ਪਤਾਗਾ ਵੀ ਜੇ ਪਈ ਆਗੀ ਤਾਂ ਉਹਨੂੰ ਚਾਹ ਪਾਣੀ ਪੁੱਛ ਲਵਾਂ।
ਪਹਿਲਾਂ ਮੈਂ ਤੁਹਾਡੇ ਕੋਲੇ ਗਈ ਸੀ ਚਾਹ ਲੈ ਕੇ, ਤੁਸੀਂ ਪਏ ਸੀਗੇ, ਉਹ ਫਿਰ ਚਾਹ ਠੰਡੀ ਹੋ ਗਈ, ਮੈਂ ਐਵੇਂ ਵਾਪਸ ਚੱਕ ਲਿਆਈ।
ਨਾਲੇ ਨਾ ਮੇਰੀ ਇੱਕ ਗੱਲ ਹੋਰ ਸੁਣਾ, ਦਿਮਾਗ 'ਚ ਰੱਖ ਲੈ, ਜੇ ਇਹ ਕੋਈ ਗੱਲ ਨਾ ਤੇਰੀ ਮੇਰੀ ਮੇਰੇ ਭਰਾ ਕੋਲ ਨਿਕਲ ਗਈ ਹਵਾ ਵੀ, ਤਾਂ ਤੂੰ ਹੈ ਨਹੀਂ।
ਨਹੀਂ ਨਹੀਂ ਦੀਦੀ, ਡੇਢ ਮਹੀਨਾ ਹੋ ਗਿਆ ਵਿਆਹ ਨੂੰ, ਅੱਜ ਤੱਕ ਮੈਂ ਤਾਂ ਕਦੇ ਵੀ ਨਹੀਂ ਕੋਈ ਗੱਲ ਕਰੀ ਤੁਹਾਡੀ।
ਕਰਨੀ ਵੀ ਹੈ ਨਹੀਂ, ਸੁਣ ਲਿਆ? ਨਾਲੇ ਨਾ ਆ ਐਂ ਕਰ, ਫਟਾਫਟ ਝਾੜੂ ਮਾਰ ਤੇ ਅੰਦਰ ਆ ਕੇ ਮੈਨੂੰ ਚਾਹ ਬਣਾ ਕੇ ਦੇ ਘੁੱਟ ਕੁ।
ਹਾਂਜੀ। ਇੱਕ ਤਾਂ ਸਾਰਾ ਦਿਨ ਕੰਮ ਕਰਦੀ ਆ, ਆਪਦੇ ਘਰੇ ਤਾਂ ਮੈਂ ਕਦੇ ਡੱਕਾ ਵੀ ਨਹੀਂ ਤੋੜ ਕੇ ਦੇਖਿਆ ਸੀ, ਨਾਲੇ ਸਾਰਾ ਦਿਨ ਇਹਨਾਂ ਦੀਆਂ ਸੁਣਨੀਆਂ ਪੈਂਦੀਆਂ ਨੇ।
ਕਰੀ ਜਾਂਦੀ ਸੀ ਗਗਨ?
ਕੁਛ ਨਹੀਂ, ਭਾਂਡੇ ਜੇ ਮਾਂਜ ਕੇ ਲੈ ਕੇ ਆਈ ਸੀ।
ਚਲ ਆ ਜਾ ਬੈਠ। ਹੋਰ ਦੱਸ, ਠੀਕ ਹੈ?
ਠੀਕ ਆ, ਤੁਹਾਡੇ ਕੋਲ ਹੀ ਰਹਿਣੀ ਆ, ਤੁਸੀਂ ਉਹ ਮੈਨੂੰ ਪੁੱਛੀ ਜਾਂਦੇ ਹੋ ਠੀਕ ਹੈ, ਤੁਹਾਨੂੰ ਨਹੀਂ ਪਤਾ।
ਮੇਰਾ ਹੱਕ ਨਹੀਂ ਯਾਰ ਪੁੱਛਣ ਦਾ?
ਹੱਕ ਤਾਂ ਹੈਗਾ, ਮੈਂ ਮੰਨਦੀ ਆ, ਪਰ ਨਾ ਕਦੇ ਕਦੇ ਸੱਚੀ ਮੈਨੂੰ ਬਹੁਤ ਡਰ ਲੱਗਦਾ ਨਾ ਵੀ ਮੈਂ ਤੁਹਾਡੇ ਕਰਕੇ ਆਪਣਾ ਸਾਰਾ ਕੁਝ ਛੱਡਿਆ ਈ, ਕਿਤੇ ਕੱਲ ਨੂੰ ਤੁਸੀਂ ਉਹ ਮੇਰਾ ਸਾਥ ਨਾ ਛੱਡ ਦਿਓ।
ਯਾਰ ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਜਦ ਮੈਂ ਤੈਨੂੰ ਲੈ ਕੇ ਆਇਆ ਨਾ, ਤਾਂ ਫਿਰ ਮੈਂ ਰੱਖੂੰ ਵੀ ਤੈਨੂੰ। ਇਹ
ਉਹ ਤਾਂ ਠੀਕ ਹੈ, ਕੱਲ ਨੂੰ ਕੋਈ ਗੱਲ ਹੋ ਜੇ ਕਰ ਜੇ, ਮੈਂ ਕਿੱਥੇ ਜਾਊਂਗੀ ਫਿਰ?
ਮੈਂ
ਮੇਰਾ ਮੇਰਾ ਤਾਂ ਕੋਈ ਵੀ ਨਹੀਂ ਹੈਗਾ।
ਹੈਗਾ ਕਿਉਂ ਨਹੀਂ ਯਾਰ, ਮੰਮੀ ਐ, ਭੈਣ ਆ, ਰਿਸ਼ਤੇਦਾਰ ਆ ਆਪਣੇ ਸਾਰੇ ਤੇਰੀ ਆ।
ਇਹ ਗੱਲਾਂ ਕਿਉਂ ਕਰਦੀਆਂ ਤੂੰ?
ਮੈਨੂੰ ਤੁਹਾਡਾ ਸਾਥ ਚਾਹੀਦਾ ਨਾ।
ਬਸ ਮੈਂ ਤੇਰੇ ਨਾਲ ਆ ਫਿਰ।
ਬਸ ਤੁਸੀਂ ਨਾ ਕਦੇ ਵੀ ਇਹ ਸੋਚਿਓ ਵੀ ਹਾਂ ਕਿਸੇ ਪਿੱਛੇ ਲੱਗ ਕੇ ਵੀ ਜਾਂ ਮੈਨੂੰ ਛੱਡ ਦੋ ਜਾਂ ਕੁਝ ਵੀ।
ਯਾਰ ਜੇ ਮੈਂ ਤੈਨੂੰ ਛੱਡਣਾ ਹੁੰਦਾ ਨਾ, ਫਿਰ ਮੈਂ ਤੈਨੂੰ ਲੈ ਕੇ ਨਹੀਂ ਆਉਂਦਾ ਸੀ, ਠੀਕ ਹੈ? ਐਵੇਂ ਦੀਆਂ ਗੱਲਾਂ ਨਾ ਕਰਿਆ ਕਰ ਤੂੰ।
ਘਰ 'ਚ ਬਹੁਤ ਗੱਲਾਂ ਹੋ ਜਾਂਦੀਆਂ ਨੇ, ਬਹੁਤ ਐਵੇਂ ਦੇ ਹਾਲਾਤ ਆ ਜਾਂਦੇ ਨੇ ਜਿੱਥੇ ਬੰਦੇ ਨੂੰ ਨਾ ਕਈ ਵਾਰੀ ਇੱਕ ਪਾਸਾ ਵੀ ਚੁਣਨਾ ਪੈ ਜਾਂਦਾ।
ਫਿਰ ਉਹ ਰਸਤਾ ਤੇਰਾ ਹੀ ਚੁਣੂ ਮੈਂ, ਠੀਕ ਹੈ?
ਵੈਸੇ ਤਾਂ ਮੈਨੂੰ ਤੁਹਾਡੇ ਤੇ ਯਕੀਨ ਹੈ, ਜੇ ਯਕੀਨ ਹੈ ਤਾਂ ਹੀ ਆਪਦਾ ਸਾਰਾ ਕੁਝ ਛੱਡ ਕੇ ਤੁਹਾਡੇ ਨਾਲ ਆ ਗਈ ਨਾ।
ਬਸ ਵਿਸ਼ਵਾਸ ਰੱਖਣਾ ਫਿਰ।
ਵਿਸ਼ਵਾਸ ਹੈ ਮੈਨੂੰ ਤੁਹਾਡੇ ਤੇ ਐਂ ਤਾਂ ਪੂਰਾ।
ਹਾਂ ਬਸ ਬਾਕੀ ਤੂੰ ਐਵੇਂ ਟੈਨਸ਼ਨ ਨਾ ਕਰਿਆ ਕਰ, ਠੀਕ ਹੈ? ਮੈਂ ਤੇਰੇ ਨਾਲ ਆ ਜਦ। ਹਾਂ।
ਹਾਂਜੀ, ਉਹ ਤਾਂ ਹੈ ਹੀ।
ਗਗਨ ਕਿੱਥੇ ਮਰ ਗਈ? ਸੁਣਦੀ ਨਹੀਂ ਹੈਗੀ ਮੇਰੀ ਗੱਲ। ਪਾਣੀ ਦੀ ਘੁੱਟ ਦੇ ਦੇ। ਖਨੀ ਕੀ ਅੰਦਰੀ ਪੈਰ ਜੇ ਮਾਰਦੀ ਫਿਰੀ ਜਾਂਦੀ ਆ। ਨੀ ਗਗਨ, ਸੁਣਦਾ ਨੀ ਤੈਨੂੰ?
ਓਹੋ ਨੀ ਮਾਂ, ਕਿਹਨੂੰ ਬਾਜਾਂ ਮਾਰੀ ਜਾਨੀ ਆ? ਉਹਨੂੰ ਜਿੱਤੋਂ ਹਜੇ ਤੱਕ ਮੈਨੂੰ ਚਾਹ ਨਹੀਂ ਸਰੀ ਹੈਗੀ, ਹੋਰ ਨਾ ਤੈਨੂੰ ਨੇਕੜੂ ਲਿਆ ਕੇ ਦੇ ਦੇਵੇ ਉਹ।
ਕਿੱਥੇ ਉਹ ਪੈਰ ਮਾਰਦੀ ਫਿਰੀ ਜਾਂਦੀ ਆ, ਕੀ ਕਰੀ ਜਾਂਦੀ ਆ ਅੰਦਰੀ?
ਹਾਏ ਓਏ ਰੱਬਾ, ਕਹਿੰਦੇ ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ। ਉਹ ਤਾਂ ਨਾ ਸੁਣਦੀ ਨਹੀਂ ਕਿਸੇ ਦੀ, ਹੁਣ ਤਾਂ ਇੱਕ ਹੀ ਆ ਬਸ ਵੀ ਮੈਂ ਇੱਥੇ ਆ ਗਈ, ਹੁਣ ਮੈਂ ਇੱਥੇ ਰਾਣੀ ਬਣ ਕੇ ਰਹੂੰ। ਮਾਂ, ਤੇਤੋਂ ਨਹੀਂ ਕੁਛ ਸਰਦਾ ਹੈਗਾ, ਤੂੰ ਤਾਂ ਉਹਨੂੰ ਗੋਡਿਆਂ ਥੱਲੇ ਲੈ ਲਵੇਂ।
ਇਹਨੇ ਜੈ ਵੱਡੀ ਨੇ ਦੁਖੀ ਕਰ ਲਿਆ, ਕੀ ਕਰਾਂ ਮੈਂ ਇਹਦਾ ਬਹੂ ਦਾ?
ਉਹਦਾ ਕੀ ਕਰਨਾ, ਮੁੰਡਾ ਗਾ, ਉਹ ਨਹੀਂ ਸੁਣਦਾ ਹੈਗਾ, ਉਹਨੂੰ ਨਹੀਂ ਕਹਿ ਸਕਦੀ ਹੈਗੀ। ਉਹਦਾ ਤਾਂ ਕਹਿੰਦਾ ਸੀ ਮੈਂ ਤਾਂ ਆਪਦੀ ਮਨਪਸੰਦ ਨਾਲ ਵਿਆਹ ਕਰਾ ਲਿਆ, ਆ ਕਰਾ ਲਿਆ, ਦੇਖ ਲੈ ਪਾਣੀ ਵੀ ਨਹੀਂ ਸਰਦਾ ਹੁਣ।
ਕੀ ਕਰਾਂ ਉਹਦਾ ਹੁਣ ਜਵਾਕ ਦਾ ਮੈਂ ਮਨ ਦੁਖੀ ਕਰਾਂ, ਉਹਨੂੰ ਤਾਂ ਕਹਿ ਵੀ ਨਹੀਂ ਸਕਦੀ। ਇਹਦੇ ਜੁੰਡੇ ਪੱਟਦੀਆਂ ਕੱਢਦੀਆਂ ਅੰਦਰੋਂ, ਕੀ ਕਰਦੀ ਆ ਇਹ, ਸੁਣਦੀ ਨਹੀਂ।
ਫੇ ਮੇਰੀ ਗੱਲ ਸੁਣਦਾ ਮਾਂ, ਹੁਣ ਜੇ ਮੈਂ ਕਹੂੰਗੀ ਨਾ ਫਿਰ ਅਗਲੇ ਨੇ ਕਹਿਣਾ ਵੀ ਨਣਦ ਬੋਲਦੀ ਆਗੀ, ਤੂੰ ਤਾਂ ਸਾਰਾ ਕੁਝ ਕਹਿ ਸਕਦੀ ਆਗੀ।
ਤੂੰ ਧੀਏ ਰਾਹ ਦੀ ਗੱਲ ਤਾਂ ਉਹਨੂੰ ਕਹਿ ਸਕਦੀ ਆ, ਜੇ ਨਹੀਂ ਉਹਦਾ ਦਿਮਾਗ ਕੰਮ ਕਰਦਾ, ਉਹਨੂੰ ਨਹੀਂ ਕੋਈ ਗੱਲ ਔੜਦੀ ਉਹਦੀ, ਉਹਨੂੰ ਸਿਖਾ ਦਿਆ ਕਰ। ਉਹਦੇ ਜੁੰਡੇ ਪੱਟ, ਉਹਨੂੰ ਬਾਹਰੇ ਕੱਢ ਕੇ ਲਿਆ, ਕੀ ਕਰੀ ਜਾਂਦੀ ਆ ਅੰਦਰੇ ਉਹ।
ਲੈ। ਮਾਂ, ਮੇਰਾ ਤਾਂ ਨਾ ਫਿਰ ਤੈਨੂੰ ਪਤਾ, ਫਿਰ ਜਦੋਂ ਮੇਰਾ ਬੀਪੀ ਵਧਣ ਲੱਗਣ ਨੂੰ ਨਾ ਇੱਕ ਮਿੰਟ ਲੱਗਣਾਗਾ, ਮੈਂ ਤਾਂ ਫਿਰ ਤੈਨੂੰ ਪਤਾ ਵੀ ਕੀ ਕੁਛ ਕਰ ਦੂੰ ਉਹਦੇ ਨਾਲ।
ਕਰਨ ਨੂੰ ਮੈਂ ਕਰ ਨਹੀਂ ਸਕਦੀ, ਉਹ ਜਵਾਕ ਤੇ ਮੈਨੂੰ ਤਰਸ ਆ ਜਾਂਦਾ।
ਜਵਾਕ ਕਰਕੇ ਤਾਂ ਮੈਂ ਨਹੀਂ ਬੋਲਦੀ ਹੈਗੀ ਵੀ ਚੱਲ ਕਾਹਨੂੰ ਕਾਹਨੂੰ ਵੀ ਉਹਦਾ ਮਨ ਦੁਖੀ ਕਾਹਨੂੰ ਕਰਨਾ, ਵੀ ਇਹ ਆਪੀ ਸੁਧਰ ਜਾਊਗੀ। ਹੁਣ ਮੈਂ ਦੇਖ ਲਾ ਸਵੇਰ ਦੀ ਉੱਠੀ ਹੋਈ ਆ, ਘੰਟਾ ਹੋ ਗਿਆ ਮੈਨੂੰ ਬਾਜਾਂ ਮਾਰਦੀ ਨੂੰ, ਚਾਹ ਨਹੀਂ ਸਰੀ ਉਹ ਤੋਂ।
ਕੀ ਸੋਚਿਆ ਤੀ, ਕੀ ਹੋ ਗਿਆ? ਸੋਚਿਆ ਤੀ ਇੰਨੇ ਚਾਵਾਂ ਨਾਲ ਮੁੰਡੇ ਦਾ ਵਿਆਹ ਕਰਾਂਗੇ।
ਲੈ ਸੋਚਣਾ ਸੋਚਣਾ ਕੀ ਆਗਾ, ਤੂੰ ਤਾਂ ਇੱਕ ਹੀ ਗੱਲ ਦੇ ਪਿੱਛੇ ਲਾਈ ਰੱਖ। ਤੂੰ ਤਾਂ ਜੇ ਚੰਗੀ ਹੋਵੇਂ ਨਾ ਇਹਨੂੰ ਧੱਕੇ ਦੇ ਦੇ ਬਾਹਰ ਕੱਢੇ ਇਹੋ ਜੀ ਨੂੰ।
ਗੁੱਸਾ ਨਾ ਕਰ, ਤੂੰ ਪੈ ਜਾ ਜਾ। ਉਹਨੂੰ ਭੇਜ ਬਾਹਰੇ ਕਿ ਚਾਹ ਪਾਣੀ ਦੀ ਘੁੱਟ ਦੇ ਦੇ ਮਾਂ ਨੂੰ।
ਮੈਂ ਤਾਂ ਕਹਿ ਦਿੰਨੀ ਆ, ਜੇ ਸੁਣ ਲੂਗੀ।
ਬਾਂਹ ਤੋਂ ਫੜ ਕੇ ਲਿਆ ਉਹਨੂੰ ਬਾਹਰ, ਕੀ ਕਰਦੀ ਆ ਉਹ ਅੰਦਰ?
ਹਾਂ, ਕੋਈ ਨਾ। ਚੰਗਾ।
ਲਹੂ ਪੀ ਲਿਆ ਬਹੂ ਨੇ।
ਘੰਟਾ ਲਾਤਾ ਪਾਣੀ ਲਿਆਉਣ ਨੂੰ।
ਆ ਲਓ ਮੰਮੀ।
ਹਾਏ ਹਾਏ, ਅੱਜ ਐ ਵੱਡੀ ਗਰਮੀ ਪੈਂਦੀ ਆ, ਲਿਆ ਤਾ ਭੁੱਬਲ ਵਰਗਾ ਪਾਣੀ।
ਨਹੀਂ ਮੰਮੀ, ਮੈਂ ਤਾਂ ਫਰਿੱਜ ਚੋਂ ਪਾਣੀ ਲੈ ਕੇ ਆਈ ਹਾਂ।
ਪੁੱਤਿਆਂ ਦੀਆਂ ਦੇਖ ਤਾਂ ਲਿਆ ਕਰ, ਗਲਾਸ ਨੂੰ ਹੱਥ ਲਾ ਕੇ ਤਾਂ ਦੇਖ ਲੈਂਦੀ, ਪਾਣੀ ਗਰਮ ਤੀ ਕਿ ਠੰਡਾ ਤੀ। ਪਾਰੇ ਮਾਰੀ ਮੇਰੇ ਜ਼ਹਿਰ ਮੱਥੇ, ਕੀ ਕਰਾਂ ਮੈਂ ਤੇਰਾ?
ਮੰਮੀ, ਤੁਹਾਨੂੰ ਉਹੀ ਲੱਗਿਆ, ਮੈਂ ਤਾਂ ਪਾਣੀ ਠੰਡਾ ਲੈ ਕੇ ਆਈ ਸੀ।
ਬੋਲਦੀ ਆ ਹੁਣ ਮੇਰੇ ਮੂਹਰੇ, ਐਂ ਜ਼ਬਾਨ ਲੜਾਏਂਗੀ ਤੂੰ ਮੇਰੇ ਨਾਲ?
ਨਹੀਂ ਨਹੀਂ ਮੰਮੀ, ਮੈਂ ਤੁਹਾਡੇ ਮੂਹਰੇ ਕਿੱਥੇ ਬੋਲਦੀ ਆ, ਮੈਂ ਤਾਂ ਕੁਛ ਬੋਲੀ ਵੀ ਨਹੀਂ।
ਐਂ ਹੁਣ ਤੂੰ ਬੋਲੇਂਗੀ, ਐਂ ਬੋਲੇਂਗੀ ਮੇਰੇ ਮੂਹਰੇ?
ਕੀ ਕਰੀ ਜਾਂਦੀ ਹੋ ਸੱਸ ਨੂੰ? ਹਾਂ ਦੋਨੇ।
ਕੁਛ ਨੀ ਪੁੱਤ, ਆ ਬਹੂ ਨੂੰ ਕਹਿੰਦੀ ਸਿਰ ਵਾਹ ਲੈਂਦੀ ਲੈ, ਕਿਵੇਂ ਮੈਂ ਕਿਹਾ ਗਰਮੀ ਚ ਵਾਲ ਖਿੰਡੇ ਪਏ ਨੇ।
ਮਾਂ ਤੂੰ ਬਾਹ ਦਿੰਦੀ ਦੱਸ।
ਲੈ ਮੈਂ ਵਾਹ ਦਿੰਨੀ ਆ ਪੁੱਤ।
ਗਗਨ, ਤੂੰ ਕਿਵੇਂ ਉਦਾਸ ਜੀ ਹੋਈ ਲੱਗਦੀ ਆ ਮੈਨੂੰ?
ਅਮ, ਨਹੀਂ ਨਹੀਂ, ਉਹ ਤਾਂ ਗਰਮੀ ਜ਼ਿਆਦੇ ਆ, ਗਰਮੀ ਕਰਕੇ ਹੋ ਜਾਂਦਾ।
ਦੁਖਦਾ ਤਾਂ ਨਹੀਂ ਤੇਰਾ ਕੁਛ?
ਮੈਂ ਤਾਂ ਕਿਹਾ ਸੀ, ਮੈਂ ਕਿਹਾ ਕੰਮ ਕੁੰਮ ਕਰਕੇ ਪੈ ਜਾ, ਘੰਟਾ ਰੈਸਟ ਕਰ ਲਾ, ਕਰ ਲੂਗੀ।
ਫਿਰ ਤੂੰ ਪੈ ਜਾਂਦੀ ਜੇ ਮੰਮੀ ਤੈਨੂੰ ਕਹਿੰਦੀ ਸੀ।
ਹੋਰ ਕਿਰਨਾ ਕਰ ਲੂ ਕੰਮ ਜਿਹੜਾ ਰਹਿ ਗਿਆ।
ਕੋਈ ਨਾ ਮੰਮੀ, ਮੈਂ ਅੰਦਰ ਕੰਮ ਕਰਦੀ ਆ।
ਨਾਲੇ ਆ ਬਾਲ ਬੂਲ ਇਕੱਠੇ ਕਰ ਲਾ, ਜੂੜਾ ਬਣਾ ਲਾ, ਗਰਮੀ ਬਹੁਤ ਆ।
ਪੈ ਜਾ ਤੂੰ, ਆਰਾਮ ਕਰ ਲੈ, ਠੀਕ ਹੈ? ਕਿਉਂ ਮਾਂ ਵਧੀਆ ਧਿਆਨ ਰੱਖਦੀ ਹੈ ਤੇਰਾ?
ਹਾਂ ਪੁੱਤ, ਧਿਆਨ ਤਾਂ ਬਹੁਤ ਰੱਖਦੀ ਆ।
ਹੋ ਗਿਆ ਨਾ ਸੁੱਖ ਆਉਣ ਦਾ?
ਹਾਂ ਪੁੱਤ, ਸੁੱਖ ਤਾਂ ਬਥੇਰਾ ਹੋ ਗਿਆ ਮੈਨੂੰ। ਮੈਂ ਤਾਂ ਸੁੱਤੀ ਉੱਠੀ ਆ, ਕਹਿੰਦੀ ਮੰਮੀ ਤੂੰ ਬਾਹਰੇ ਪੈ ਜਾ, ਮੈਂ ਤਾਂ ਇੱਥੇ ਬੈਠੀ ਆ ਸਵੇਰ ਦੀ।
ਅੱਛਾ, ਠੀਕ ਹੈ।
ਹੂੰ, ਭੈਣ ਤੇਰੀ ਹੁਣੇ ਉੱਠੀ ਸੀ ਹਜੇ।
ਅੱਛਾ।
ਸੁੱਖ ਤਾਂ ਪੁੱਤ ਮੈਨੂੰ ਬਥੇਰਾ।
ਹੂੰ ਹੂੰ
ਹੂੰ, ਸਾਰਾ ਕੰਮ ਕਰਦੀ ਆ, ਚੰਗੀ ਆ ਬਹੂ ਤਾਂ।
ਅੱਛਾ, ਰਲ ਮਿਲ ਕੇ ਰਿਹਾ ਕਰੋ ਦੋਨੇ ਜਾਣੀਆਂ ਤਿੰਨੇ।
ਨਾ ਕੋਈ ਨਾ ਪੁੱਤ, ਤੂੰ ਬੇਫਿਕਰ ਰਹਿ।
ਠੀਕ ਹੈ।
ਤੂੰ ਕੰਮ ਗਿਆ ਸੀ ਜਿਹੜੇ, ਹੋ ਗਿਆ?
ਕੰਮ ਤਾਂ ਹੋ ਗਿਆ ਮਾਂ।
ਅੱਛਾ ਚਲੋ, ਬਹੂ ਤਾਂ ਆਰਾਮ ਕਰਦੀ ਹੋਊਗੀ, ਤੂੰ ਭੈਣ ਨੂੰ ਕਹਿ ਦੇ ਰੋਟੀ ਖਾ ਲਾ।
ਹੂੰ। ਠੀਕ ਹੈ।
ਕੀ ਕਰਦਾ ਪੁੱਤ?
ਆ ਗਏ ਬਾਪੂ ਜੀ ਤੁਸੀਂ?
ਹਾਂ ਪੁੱਤ, ਆ ਗਿਆ।
ਮੈਂ ਕਹਿੰਦੀ ਸੀ ਬਾਪੂ ਜੀ ਟਾਈਮ ਨਾਲ ਆ ਜਾਇਆ ਕਰੋ, ਗਰਮੀ ਬਹੁਤ ਆ। ਕਿਹੜਾ ਵੇਲਾ ਹੋ ਗਿਆ, ਤੁਸੀਂ ਰੋਟੀ ਵੀ ਨਹੀਂ ਖਾਧੀ ਸਵੇਰ ਦੀ।
ਉਹ ਤੇਰੇ ਤਾਏ ਹੁਣ ਮਿਲ ਗਏ ਪੁੱਤ, ਉਹਨਾਂ ਕੋਲ ਬਹਿ ਗਿਆ ਸੀ ਮੈਂ ਦੋ ਮਿੰਟ।
ਅੱਛਾ ਅੱਛਾ, ਚਲੋ ਕੋਈ ਨਾ।
ਹਾਂ। ਹੋਰ ਠੀਕ ਠਾਕ ਆ?
ਹਾਂ ਬਾਪੂ ਜੀ, ਮੈਂ ਤਾਂ ਠੀਕ ਆ।
ਹਾਂ, ਤੇਰਾ ਮੂੰਹ ਕਿਵੇਂ ਉਦਾਸ ਜਿਹਾ ਹੋਇਆ ਪਿਆ ਪੁੱਤ? ਹੈਂ?
ਨਹੀਂ ਨਹੀਂ ਬਾਪੂ ਜੀ, ਉਹ ਨਾ ਮੈਂ ਅੱਜ ਠੀਕ ਜੀ ਨਹੀਂ ਹੈਗੀ।
ਤੇਰੀ ਮਾਂ ਨੇ ਤਾਂ ਕੁਛ ਕਹਿਤਾ ਤੈਨੂੰ? ਉਹ ਬੌਲੀ ਜਿਹੀ ਇਹੋ ਜਿਹੀ ਆ ਉਹ।
ਨਾ ਨਾ, ਮਾਂ ਦੇ ਸੁਭਾਅ ਦਾ ਤਾਂ ਤੁਹਾਨੂੰ ਪਤਾ ਹੀ ਆ।
ਹਾਂ, ਮੈਨੂੰ ਤਾਂ ਸੁਭਾਅ ਦਾ ਪਤਾ, ਉਹ ਥੋੜੀ ਅੜਬ ਜੀ ਹੈਗੀ ਹੈਗੀ। ਤੰਗ ਤਾਂ ਨਹੀਂ ਕਰਦੇ ਆ ਤੈਨੂੰ? ਦੱਸ ਦੇ ਭਾਈ ਮੈਨੂੰ, ਕਿਤੇ ਕੁਛ ਤੇ ਓਹਲਾ ਸਾਤੋਂ ਰੱਖਦੀ ਹੋਵੇਂ ਤੂੰ।
ਨਾ ਨਾ ਬਾਪੂ ਜੀ,
ਹਾਂ,
ਜਦੋਂ ਹੁਣ ਮੈਨੂੰ ਵੀ ਪਤਾ ਮਾਂ ਦੇ ਸੁਭਾਅ ਦਾ, ਮੈਂ ਗੁੱਸਾ ਕਿਉਂ ਕਰਨਾ ਉਹਨਾਂ ਦੀ ਗੱਲ ਦਾ?
ਹਾਂ।
ਉਹ ਵੀ ਤਾਂ ਮੇਰੀ ਮਾਂ, ਜੇ ਮੈਨੂੰ ਘੂਰ ਲੈਂਦੀ ਆ, ਜੇ ਕੁਛ ਕਹਿ ਲੈਂਦੀ ਆ, ਤਾਂ ਮੇਰੇ ਚੰਗੇ ਵਾਸਤੇ ਹੀ ਕਹਿੰਦੀ ਹੋਣੀ ਨਾ।
ਹਾਂ, ਤੇ ਉਹ ਤਾਂ ਠੀਕ ਆ ਪੁੱਤ, ਫੇਰ ਵੀ ਕੋਈ ਗੱਲ ਦਿਲ 'ਚ ਨਾ ਰੱਖੀ, ਚੰਗਾ? ਜੇ ਤੈਨੂੰ ਤੰਗ ਕਰਦੀਆਂ ਨੇ ਪੁੱਤ ਮਾਵਾਂ ਧੀਆਂ ਤਾਂ ਮੈਨੂੰ ਦੱਸ ਦੀ, ਠੀਕ ਆ? ਤੂੰ ਸਾਡੀ ਧੀ ਆ ਗਈ ਘਰ ਦੀ, ਠੀਕ ਆ? ਬਹੂ ਨਹੀਂ ਹੈਗੀ।
ਨਹੀਂ ਨਹੀਂ ਬਾਪੂ ਜੀ। ਹਾਂਜੀ।
ਹਾਂ।
ਮੈਂ ਵੀ ਇਸ ਪਰਿਵਾਰ ਨੂੰ ਆਪਣਾ ਹੀ ਸਮਝਿਆ।
ਹਾਂ।
ਮੈਂ ਕਿਹੜਾ ਮਾਂ ਨੂੰ ਆਪਣੀ ਸੱਸ ਸਮਝਦੀ ਆ ਜਾਂ ਨਣਦ ਨੂੰ ਆਪਦੀ ਨਣਦ, ਮੈਂ ਤਾਂ ਭੈਣ ਸਮਝਦੀ ਆ ਉਹਨੂੰ ਵੀ।
ਠੀਕ ਆ।
ਬਾਕੀ ਤੁਸੀਂ ਬੈਠ ਜਾਓ, ਮੈਂ ਰੋਟੀ ਪਾ ਦਿੰਨੀ ਆ।
ਚੰਗਾ ਪੁੱਤ, ਰੋਟੀ ਪਾ ਲੈ ਫਿਰ।
ਹਾਂਜੀ ਬਾਪੂ ਜੀ।
ਚੱਲ ਆ ਕੰਮ ਨਿਬੇੜ ਕੇ ਆਇਆ ਪੁੱਤ।
ਹਾਂਜੀ ਹਾਂਜੀ।
ਭਾਈ ਕੁੜੀਏ, ਕੀ ਤੂੰ ਜੀ ਇੱਟ ਜੀ ਉਂਗਲਾਂ ਜਿਹੀਆਂ ਮਾਰੀ ਜਾਂਦੀ ਆ?
ਓਹੋ ਬਾਪੂ, ਮੇਰਾ ਨਾ ਸਿਰ ਦੁਖੀ ਜਾਂਦਾ ਸੀਗਾ, ਮੈਂ ਤਾਂ ਤਾਂ ਹੀ ਬਾਹਰ ਆ ਕੇ ਬਹਿ ਗਈ।
ਤੇ ਇਹਨੂੰ ਛੇੜੀ ਜਾਂਦੀ ਆ ਬੈਠੀ ਆ ਕੁੜੀ ਨਾਲ ਜਵਾਕੜੀਆਂ, ਕੰਮ ਕੁੰਮ ਕਰਾ ਲਾ, ਧੁੱਪੇ ਮਰਦੀ ਆ ਜਵਾਕੜੀ।
ਲੈ ਬਾਪੂ, ਦੋ ਤਾਂ ਸੂਟ ਸੀਗੇ, ਤਾਂ ਕੀ ਹੋ ਗਿਆ ਜੇ ਦੋ ਕੱਪੜੇ ਧੋਤੇ ਉਹਨੇ? ਹੁਣ ਤਾਂ ਉਹਦਾ ਕੰਮ ਯਾਦ ਰਹਿੰਦਾ, ਮੇਰਾ ਨਹੀਂ ਰਹਿੰਦਾ ਹੈਗਾ, ਜਿਹੜਾ ਮੈਂ ਇੰਨਾ ਕੰਮ ਨਾਲ ਕਰਾਉਣੀ ਹੈਗੀ।
ਉਹ ਗਾਹਾਂ ਜਾ ਕੇ ਤੈਨੂੰ ਵੀ ਕੋਈ ਰੇ- ਕੰਮ ਕਰਨਾ ਪੈਸਾ ਦਾ ਰਿਸ਼ਤੇ 'ਚ।
ਓਹੋ ਬਾਪੂ, ਮੇਰੀ ਗੱਲ ਸੁਣ, ਸਾਰੀ ਉਮਰ ਮੈਂ ਨਾ ਬਗਾਨੇ ਘਰ ਕੰਮ ਹੀ ਕਰਨਾਗਾ, ਆਹੀ ਇੱਥੇ ਮਾਂ ਪਿਓ ਦੇ ਘਰ ਹੀ ਆ ਜਿਹੜਾ ਅਗਲਾ ਚਾਰ ਦਿਨ ਸੁੱਖ ਦੇ ਕੱਟ ਲੈਂਦਾਗਾ।
ਉਹ ਤਾਂ ਠੀਕ ਆ ਪੁੱਤ, ਜਾਇਆ ਕਰ ਹੁਣ ਤੂੰ ਰੋਟੀ ਪਾ ਕੇ ਲਿਆ ਭਾਜਾ।
ਬਾਪੂ, ਮਾਂ ਨੂੰ ਕਹਿ ਦੇ ਜਾਂ ਭਾਬੀ ਨੂੰ ਕਹਿ ਦੇ।
ਓਏ ਉਹ ਘਰ ਦੀ ਨੌਕਰਾਣੀ ਆ ਭਾਬੀ ਹੈਂ?
ਲੈ, ਬਾਪੂ, ਨੋਹਾਂ ਕੰਮ ਕਰਦੀਆਂ ਹੀ ਸੋਹਣੀਆਂ ਲੱਗਦੀਆਂ ਹੁੰਦੀਆਂ ਨੇਗੀਆਂ।
ਅੱਛਾ, ਕੁੜੀਆਂ ਮੋਬਾਈਲ ਆਹ ਚਲਾਈ ਜਾਣ ਇੱਟਾਂ ਜੀਆਂ।
ਕੋਈ ਨਾ, ਤੂੰ ਤਾਂ ਮੇਰਾ ਵਧੀਆ ਬਾਪੂ ਨੀ, ਸੋਹਣਾ ਜਿਹਾ ਬਾਪੂ ਆ ਮੇਰਾ। ਬਾਪੂ, ਗੁੱਸਾ ਨਾ ਕਰਿਆ ਕਰ ਮੇਰੀ ਗੱਲ ਦਾ। ਆਹ ਉਹਦੇ ਮਾਂ ਆ ਗਈ, ਉਹਨੂੰ ਕਹਿ ਦੇ।
ਇਹਨੂੰ ਕਹਿ ਦਿਆਂ, ਤੂੰ ਇਹਨੂੰ ਕਹਿ ਦਿਆ ਕਰ, ਤੈਨੂੰ ਕਹਿ ਦਿਆ ਕਰੂ, ਭਾਬੀ ਦੇ ਗੱਲ ਛੱਡ ਦਿਆ ਕਰੂ ਜਵਾਕੜੀ ਤੇ ਉਹਦੇ।
ਕੀ ਹੋ ਗਿਆ ਕੁੜੀ ਨੂੰ ਬੋਲੀ ਜਾਨਾ?
ਰੋ ਮੈਂ ਤਾਂ ਰੋਟੀ ਨੂੰ ਕਿਹਾ ਇਹਨੂੰ, ਇਹ ਬੈਠੀ ਹੈ ਤੇ ਇੱਟ ਜੀ ਹੱਥਾਂ ਮਾਰੀ ਜਾਂਦੀ ਹੈਗੀ।
ਕਿੱਥੇ ਆ ਬਹੂ, ਕੀ ਕਰਦੀ ਆ? ਰੋਟੀ ਪਾ ਕੇ ਦੇ ਦਿੰਦੀ।
ਓਏ ਬਹੂ ਤੋਂ ਕੀ ਕਰਾਉਣਾਗਾ, ਉਹ ਕੱਪੜੇ ਕਾ- ਉਹ ਧੋਂਦੀ ਹੈਗੀ।
ਹਾਏ ਹਾਏ, ਮੁੰਡੇ ਵਿਆਹੁਨੇ ਆ ਸੁੱਖ ਵਾਸਤੇ ਹੀ ਵਿਆਹੁਨੇ ਆ ਵੀ ਬਹੂਆਂ ਆ ਕੇ ਸੇਵਾ ਕਰਨਗੀਆਂ।
ਅੱਛਾ।
ਉਹਨੇ ਬਗਾਨੇ ਘਰੇ ਜਾ ਕੇ ਧੰਦ ਪਿੱਟਣਾ।
ਮੈਂ ਤੁਸੀਂ ਰੋਟੀ ਨਹੀਂ ਦਿੰਦੀਆਂ ਦੋਨੇ ਜਣੀਆਂ।
ਲਿਆ ਦਿੰਨੇ ਆ ਰੋਟੀ।
ਹਾਂ।
ਕਿੱਥੇ ਆ ਬਹੂ, ਕਿੱਥੇ ਆ?
ਉਹ ਤਾਂ ਉੱਥੇ ਹੀ ਮਾਂ ਪੈਰ ਜੇ ਮਾਰਦੀ ਫਿਰੀ ਜਾਂਦੀ ਹੈਗੀ। ਦੋ ਤਾਂ ਕੱਪੜੇ ਸੀਗੇ, ਤੈਨੂੰ ਪਤਾ ਤਾਂ ਹੈਗਾ ਨਾ ਤਾਂ ਉਹਦੇ ਕੰਮ 'ਚ ਪੈਤਾ ਕੋਈ।
ਦੱਸ, ਗਿਆਰਾਂ ਵਜੇ ਦੀ ਕੱਪੜੇ ਧੋਣ ਲੱਗੀ ਹੋਈ ਆ।
ਉਹ ਮੇਰੀ ਗੱਲ ਸੁਣੋ, ਤੁਸੀਂ ਬਗਾਨੇ ਧੀ ਨੂੰ ਤੰਗ ਨਾ ਕਰੋ, ਠੀਕ ਆ?
ਹਾਏ ਹਾਏ, ਅਸੀਂ ਉਹਨੂੰ ਕੀ ਤੰਗ ਕਰਦੇ ਆ?
ਮੈਨੂੰ ਸਾਰਾ ਪਤਾ ਹੈਗਾ, ਠੀਕ ਆ?
ਬਾਪੂ, ਤੈਨੂੰ ਉਹਨੇ ਦੱਸਿਆ ਕੁਛ?
ਮੈਨੂੰ ਉਹਨੇ ਕੀ ਦੱਸਣਾ, ਮੈਂ ਦੇਖਦਾ ਰਹਿਣਾ ਤੁਹਾਨੂੰ ਐ ਵੀ ਸਿਆਣਾ ਬਿਆਣਾ ਨੂੰ ਕਿਹੜਾ ਕੋਈ ਪਤਾ ਲੱਗਦਾਗਾ।
ਮਾਂ ਪਿਓ ਧੀਆਂ ਨੂੰ ਸਿਖਾ ਕੇ ਤੋਰਦੇ ਹੁੰਦੇ ਨੇ, ਆਪਣੀ ਧੀ ਜਾਊਗੀ, ਇਹ ਨਹੀਂ ਜਾ ਕੇ ਆਪਦੇ ਸਹੁਰਿਆਂ ਦੀ ਸੇਵਾ ਕਰੂਗੀ।
ਹਾਂ।
ਜਿਹੋ ਜਿਹਾ ਇਹਨੂੰ ਤੂੰ ਸਿਖਾਵੇਂਗੀ, ਇਹ ਗਾਹਾਂ ਇਹੋ ਜਿਹਾ ਕੁਝ ਕਰੂਗੀ। ਇਹ ਗਾਹਾਂ ਕਿਹੜਾ ਪਰੌਠੇ ਲਾ ਕੇ ਦੇਊ ਉਹਨਾਂ ਨੂੰ।
ਸਾਰਾ ਤਾਂ ਕੁੜੀ ਕੰਮ ਕਰਦੀ ਆ।
ਲੈ ਬਾਪੂ, ਤੂੰ ਤਾਂ ਨਾ ਹੁਣੀ ਐ ਬੋਲੀ ਜਾਂਦਾ ਮੈਨੂੰ, ਦੇਖ ਲਾ ਮਾਂ।
ਮੈਂ ਰੋਟੀ ਲਿਆਉਣੀ ਆ, ਇਹਨੇ ਕਿਤੇ ਚੁੱਪ ਕਰਨਾ? ਮੈਂ ਰੋਟੀ ਪਾ ਕੇ ਲਿਆਉਣੀ ਆ ਇਹਦੀ।
ਭਾਈ ਆਕੜਾਂ ਆਈ ਜਾਂਦੀਆਂ ਤੇਰੀਆਂ।
ਦੇਖਾਂ ਇਹ ਹਰਾਮਜ਼ਾਦੀ ਕਰਦੀ ਕੀ ਆ, ਲਹੂ ਪੀ ਲਿਆ ਇਹ ਬਹੂ ਜੀ ਨੇ ਸਾਡਾ। ਕੀ ਬਹੂ ਆ, ਕੀ ਬਹਾਕੜਾ ਲਿਆਂਦਾ ਅਸੀਂ। ਕੀ ਕਰੀ ਜਾਨੀ ਆ ਉਰੇ?
ਜੀ ਮੰਮੀ।
ਤੇਰਾ ਪਿਓ ਆਇਆ ਬੈਠਾ, ਉਹਨੂੰ ਰੋਟੀ ਨਹੀਂ ਦੇਣੀ ਸੀ? ਅੰਦਰੇ ਹੱਥ ਮਾਰੀ ਜਾਨੀ ਆ ਤੂੰ।
ਮੈਨੂੰ ਐ ਸੀ ਵੀ ਦੀਦੀ ਨੇ ਰੋਟੀ ਦੇਤੀ।
ਬਸ ਦੀਦੀ ਤਾਂ ਫਿਰ ਆਹੀ ਕੰਮਾਂ ਜੋਗੀ ਰਹਿ ਗਈ, ਉਹਨੇ ਗਾਹਾਂ ਵੀ ਧੰਦ ਪਿੱਟਣਾ ਜਾ ਕੇ। ਹੁਣ ਦੇਖ ਲੈਂਦੀ ਤੇਰੇ ਪਿਓ ਨੂੰ, ਤੇਰੇ ਕੋਲ ਜੀ ਲੰਘ ਕੇ ਆਇਆ ਕੱਪੜੇ ਧੋਂਦੀ, ਤੇ ਰੋਟੀ ਦੀ ਬੁਰਕੀ ਤਾਂ ਦੇ ਦੇ।
ਕੋਈ ਨਾ ਮੰਮੀ।
ਕੀ ਇਸਨੇ ਬਿਸਨੇ ਕਰੀ ਜਾਨੀ ਹੁੰਨੀ ਆ ਤੂੰ ਇੱਥੇ?
ਕੱਪੜੇ ਸੁੱਕਣੇ ਪਾ ਕੇ ਆਈ ਸੀਗੀ ਹੁਣੇ।
ਗਿਆਰਾਂ ਵਜੇ ਦੀ ਤੂੰ ਕੱਪੜੇ ਧੋਣ ਲੱਗੀ ਪਈ ਆ, ਹੱਥ ਪੱਲਾ ਮਾਰਦੀ ਫਿਰੀ ਜਾਨੀ ਆ।
ਕੋਈ
ਕੁੜੀਆਂ ਕਤਰੀਆਂ ਵਾਂਗੂ ਚੁਸਤ ਚਲਾਕ ਹੋ ਕੇ ਕੰਮ ਕਰ ਲਿਆ ਕਰ, ਤੋੜ ਲਿਆ ਕਰ ਡੱਕਾ ਕੋਈ।
ਕੋਈ ਨਾ ਮੰਮੀ, ਮ- ਮੈਂ ਹੁਣੇ ਰੋਟੀ ਪਾ ਕੇ ਦੇ ਦਿੰਦੀ ਆ ਬਾਪੂ ਜੀ ਨੂੰ।
ਧਿਆਨ ਰੱਖ ਲਿਆ ਕਰ ਮਾੜਾ ਮੋਟਾ।
ਹਾਂਜੀ। ਆ ਲਓ ਬਾਪੂ ਜੀ, ਰੋਟੀ ਖਾ ਲਓ।
ਉਹ ਪੁੱਤ, ਮੈਂ ਤੇਰੀ ਮਾਂ ਨੂੰ ਕਿਹਾ ਸੀ ਰੋਟੀ ਨੂੰ।
ਕੋਈ ਗੱਲ ਨਹੀਂ ਬਾਪੂ ਜੀ, ਮੰਮੀ ਨਾ ਅੰਦਰ ਕੰਮ ਕਰਦੇ ਸੀਗੇ, ਮੈਨੇ ਹੀ ਕਹਿਤਾ ਵੀ ਚਲੋ ਕੋਈ ਗੱਲ ਨਹੀਂ, ਰੋਟੀ ਮੈਂ ਦੇ ਆਉਣੀ ਆ।
ਉਹ ਅੰਦਰ ਕੀ ਕੀ ਕੰਮ ਕਰਨ ਲੱਗੀ?
ਉਹ ਬੈੱਡ ਬੁੱਡ ਦੀ ਚਾਦਰ ਜੀ ਝਾੜਦੇ ਸੀਗੇ।
ਮੈਨੂੰ ਤੂੰ ਵੀ ਬਿਮਾਰ ਜੀ ਲੱਗਦੀ ਆ ਪੁੱਤ।
ਓਹੋ ਬਾਪੂ ਜੀ, ਇਹਨੂੰ ਕੀ ਹੋਇਆ ਹੋਇਆ?
ਨਹੀਂ ਨਹੀਂ ਬਾਪੂ ਜੀ।
ਚੰਗੀ ਭਲੀ ਤਾਂ ਹੈਗੀ ਆ।
ਤੂੰ ਐਂ ਕਰ ਕੁੜੀ, ਤੂੰ ਪਾਣੀ ਲੱਗਿਆ।
ਭਾਬੀ, ਹੁਣ ਤੈਨੂੰ ਪਤਾ ਨਹੀਂ ਸੀ, ਜਦੋਂ ਰੋਟੀ ਪਾ ਲਿਆਂਦੀ ਤਾਂ ਪਾਣੀ ਵੀ ਲਿਆ ਦਿੰਦੀ।
ਉਹ ਫੇਰ ਕੀ ਹੋ ਜਾਂਦਾ, ਤੂੰ ਪਾਣੀ ਪਾ ਲਿਆਵੇਂਗੀ।
ਨਾ, ਮੈਨੂੰ ਤਾਂ ਨਾ ਕਹਿਣ ਨਾਲ ਇੱਕ ਮੌਕਾ ਨਹੀਂ ਛੱਡਦੇ ਹੈਗੇ।
ਕੋਈ ਗੱਲ ਨਹੀਂ ਬਾਪੂ ਜੀ, ਮੈਂ ਪਾਣੀ ਲੈ ਆਉਣੀ ਆ।
ਲਿਆ ਦੇ, ਲਿਆ ਦੇ ਭਾਬੀ, ਨਾਲੇ ਇੱਕ ਗਲਾਸ ਮੈਨੂੰ ਵੀ ਲਿਆ ਦੀ।
ਆ ਇਹਨੂੰ ਲਿਆ ਦੇ, ਜੱਗ ਲਿਆ ਕੇ ਦੇ ਦੀ ਚੰਗਾ ਇਹਨੂੰ ਪੁੱਤ।
ਕੀ ਗੱਲ ਗਗਨ, ਉਦਾਸ ਜੀ ਕਿਵੇਂ ਲੱਗਦੀ ਹੈ?
ਨਹੀਂ ਨਹੀਂ, ਮੈਂ ਤਾਂ ਪਈ ਸੀਗੀ ਕੰਮ ਕੁੰਮ ਜਿਹਾ ਕਰਕੇ।
ਹੂੰ। ਅੱਛਾ।
ਹਾਂਜੀ, ਹੁਣੇ ਪਈ ਸੀ। ਤੁਸੀਂ ਕਦੋਂ ਆਏ?
ਹੁਣੀ ਆਇਆ ਸੀ ਮੈਂ। ਮੈਨੂੰ ਯਾਰ ਕਈ ਦਿਨਾਂ ਤੋਂ ਨਾ ਤੇਰਾ ਚਿਹਰਾ ਹੋਰ ਹੀ ਹਿਸਾਬ ਦੇ ਨਾਲ ਲੱਗ ਰਿਹਾ, ਕੋਈ ਚੱਕ- ਗੱਲ ਹੋਈ ਹੈ?
ਨਹੀਂ, ਗੱਲ ਕੀ ਹੋਣੀ ਆ?
ਹੂੰ।
ਕੋਈ ਗੱਲ ਨਹੀਂ ਹੋਈ।
ਤੂੰ ਡਰਨਾ, ਮੈਨੂੰ ਖੁੱਲ ਕੇ ਦੱਸ ਦੇ।
ਨਹੀਂ ਨਹੀਂ, ਮੈਂ ਕਾਹਦੇ ਵਾਸਤੇ ਡਰਨਾ? ਜੇ ਕੋਈ ਗੱਲ ਹੋਊਗੀ ਮੈਂ ਤੁਹਾਨੂੰ ਦੱਸ ਦੂੰਗੀ, ਪਰ ਐਵੇਂ ਦੀ ਤਾਂ ਕੋਈ ਗੱਲ ਨਹੀਂ ਹੈਗੀ।
ਮੈਨੂੰ ਯਾਰ ਸਾਰਾ ਪਤਾ, ਤੂੰ ਸ- ਜਦੋਂ ਖੁਸ਼ ਹੁੰਨੀ ਆ ਮੈਨੂੰ ਉਹ ਵੀ ਪਤਾ। ਮੈਂ ਤੈਨੂੰ ਕਈ ਦਿਨਾਂ ਤੋਂ ਦੇਖ ਰਿਹਾ, ਤੂੰ ਉਦਾਸ ਰਹਿਨੀ ਆ।
ਤੁਹਾਨੂੰ ਨਾ ਉਹੀ ਵਹਿਮ ਪੈ ਗਿਆ। ਉਹ ਤੁਹਾਨੂੰ ਪਤਾ ਤਾਂ ਹੈਗਾ ਮੇਰਾ ਸਰੀਰ ਜਿਹਾ ਨਹੀਂ ਸੈੱਟ ਹੈਗਾ ਨਾ, ਬੁਖਾਰ ਜੇ ਕਰਕੇ ਨਾ ਤਾਂ ਲੱਗਦਾ ਤੁਹਾਨੂੰ ਵੀ ਮੈਂ ਉਦਾਸ ਹਾਂ।
ਅੱਛਾ। ਫਿਰ ਦਵਾਈ ਦਵਾ ਲਿਆਉਣਾ ਫਿਰ।
ਦਵਾਈ ਤਾਂ ਮੈਂ ਲੈ ਲਈ ਸੀਗੀ, ਹੁਣ ਪਹਿਲਾਂ ਨਾਲੋਂ ਫਰਕ ਵੀ ਲੱਗਦਾ।
ਅੱਛਾ।
ਹਾਂਜੀ।
ਚੱਲ ਫਿਰ ਚਾਹ ਬਣਾ ਲਿਆਉਂਦੀ ਜੇ।
ਹਾਂਜੀ, ਮੈਂ ਚਾਹ ਬਣਾ ਲਿਆਉਂਦੀ ਹਾਂ।
ਹੈਨਾ? ਚਾਹ ਬਣਾ ਲਿਆ, ਇੰਨੇ ਮੈਂ ਆਰਾਮ ਕਰਦਾ ਪੰਜ ਚਾਰ ਮਿੰਟ।
ਹਾਂਜੀ।
ਜਲਦੀ ਆ ਜੀ, ਠੀਕ ਹੈ?
ਹਾਂਜੀ। ਹਾਏ ਰੱਬਾ, ਮੈਂ ਤਾਂ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਵੀ ਮੇਰੇ ਨਾਲ ਕੀ ਕੁਝ ਹੋ ਰਿਹਾ ਇਸ ਘਰ 'ਚ। ਨਾ ਮੈਂ ਕਿਸੇ ਮਾਂ ਨੂੰ, ਨਾ ਬਾਪ ਨੂੰ, ਕਿਹਨੂੰ ਮੈਂ ਦੱਸਾਂ? ਇਹਨਾਂ ਨੂੰ ਵੀ ਨਹੀਂ ਦੱਸ ਸਕਦੀ। ਜੇ ਇਹਨਾਂ ਨੂੰ ਦੱਸੂਗੀ, ਹੈ ਨਹੀਂ ਪਤਾ ਫਿਰ ਹੋਰ ਕੀ ਕੁਝ ਹੋਊਗਾ।
ਅੱਛਾ, ਇਹ ਸਕੀਮਾਂ ਬਣਾਉਂਦੀ ਆ ਹੁਣ ਇਹ, ਇੰਨਾ ਇਹਦਾ ਦਿਮਾਗ ਚੱਲਣ ਲੱਗ ਗਿਆ।
ਚੱਲ ਕੋਈ ਗੱਲ ਨਹੀਂ ਮਨਾ।
ਇਹਨੇ ਕਰਤੀ ਮੁੰਡੇ ਕੋਲੇ ਗੱਲ, ਘਰ 'ਚ ਪੈ ਜੂ ਕਲੇਸ਼। ਬਾਹਲੀ ਓ ਗਰਮੀ ਹੋਈ ਪਈ ਆ, ਵੱਟ ਪਾਇਆ ਪਿਆ,
ਓਏ ਹੋਰ ਲਾਈਟ ਵੀ ਨਹੀਂ ਆਉਂਦੀ, ਸਾਲਾ ਬੁਰਾ ਹਾਲ ਹੋਇਆ ਪਿਆ।
ਪੱਤਾ ਨਹੀਂ ਹਿੱਲਦਾ ਹੈਗਾ।
ਹੋਰ ਬੱਦਲ ਬਾਈ ਹੋਈ ਆ, ਮੀਂਹ ਪੈ ਨਹੀਂ ਰਹੇ।
ਉਹ ਅੰਦਰ ਕੁੜੀ ਪਈ ਤੀ, ਮੈਂ ਕਿਹਾ ਕਾਹਨੂੰ ਇੰਨੇ ਪੱਖੇ ਲਾਉਣੇ ਨੇ, ਇਨਵਰਟਰ ਡਾਊਨ ਹੋ ਜਾਂਦਾ ਫਿਰ ਛੇਤੀ।
ਹਾਂ।
ਕੀ ਕਰੀ ਜਾਣਾ ਬਾਪੂ?
ਹਾਂ ਪੁੱਤ।
ਚੱਲ ਆਪਾਂ ਸ਼ਹਿਰ ਤੱਕ ਚੱਲੇ ਆਉਂਦੇ।
ਸ਼ਹਿਰੂ ਹਾਂ, ਜਾ ਆੜਤੀ ਕੋਲ ਵੀ ਜਾਣਾ ਸੀ ਆਪਾਂ ਨੇ, ਹਿਸਾਬ ਕਿਤਾਬ ਜਿਹਾ ਕਰਨੀ ਪੁੱਤ।
ਹੋਰ ਬੇਬੇ ਅਸੀਂ ਮਾਰਿਆ ਜੀ ਗੇੜਾ। ਚੰਗਾ ਹੋਰ ਫਿਰ
ਜਾ ਆਓ ਪੁੱਤ, ਗਰਮੀ ਬਹੁਤ ਆ।
ਹੋਰ ਚੱਲ ਫਿਰ, ਗਰਮੀ ਬਹੁਤ ਆ ਯਾਰ।
ਗਰਮੀ ਆ ਜਾ ਕਰ।
ਕੱਪੜੇ ਬਦਲ ਲੈਣੇ ਸੀ।
ਉਹ ਬੱਸ ਕੱਪੜੇ ਉੱਥੇ ਕਿਹੜਾ ਮੈਂ ਵਿਆਹ ਜਾਣਾ, ਆੜਤੀ ਹਿਸਾਬ ਕਿਤਾਬ ਜਿਹਾ ਕਰਕੇ ਮੁੜ ਆਉਣਾ।
ਦੱਸ ਸ਼ਹਿਰ ਨੂੰ ਗਿਆ, ਐ ਨੀ ਵੀ ਕੱਪੜੇ ਤਾਂ ਬਦਲ ਜਾ। ਕਿਰਨਾ, ਉਰੇ ਆ ਪੁੱਤ, ਗੱਲ ਸੁਣ,
ਓਹੋ ਮਾਂ, ਕੀ ਬਾਜਾਂ ਮਾਰੀ ਜਾਨੀ ਆ?
ਤੇਰੇ ਨਾਲ ਗੱਲ ਕਰਦੀ ਆ ਇੱਕ।
ਹਾਂ ਦੱਸ।
ਅੱਜ ਚਾਹ ਬਣਾਉਂਦੀ ਤੀ ਬਹੂ, ਉਹਦੇ ਤਾਂ ਫਰ ਨਿਕਲਣ ਲੱਗ ਗਏ ਹੁਣ।
ਲੈ ਮਾਂ, ਜੇ ਫਰ ਨਿਕਲਦੇ ਨੇ ਫਿਰ ਤੂੰ ਕੱਟ ਨਹੀਂ ਸਕਦੀ?
ਉਹਦਾ ਐ- ਮੇਰੀ ਤਾਂ ਹੁਣ ਇਹੀ ਸਲਾਹ, ਉਹਦੇ ਫਰ ਕੱਟਣੇ ਪੈਣਗੇ ਜੀ।
ਮਾਂ ਮੇਰੀ ਗੱਲ ਸੁਣਦਾ, ਵੀਰਾ ਵੀ ਨਾ ਸਵੇਰੇ ਨਾ ਮੇਰੇ ਵੱਲ ਅੱਖਾਂ ਜਿਹੀਆਂ ਕੱਢ ਕੱਢ ਦੇਖਦਾ ਸੀਗਾ, ਪਤਾ ਨਹੀਂ ਉਹਨੂੰ ਸਾਰੀਆਂ ਗੱਲਾਂ ਦੱਸੀ ਜਾਂਦੀ ਆ ਇਹ, ਇਹਨੇ ਹੋਰ ਨਾ ਆਪਦਾ ਮੂੰਹ ਖੋਲਤਾ ਹੋਵੇ ਉਹਦੇ ਮੂਹਰੇ।
ਮੈਂ ਤਾਂ ਜੁੰਡੇ ਪੱਟ ਦੂੰ ਇਹਦੇ।
ਜੁੰਡੇ ਕੀ, ਇਹਨੂੰ ਤਾਂ ਮੈਂ ਦੱਸੂ ਪਤਾ ਵੀ ਕਿਵੇਂ ਇੱਥੇ ਰਹਿਣਾ ਤੈਂ। ਨਾਲੇ ਮੇਰੀ ਹੋਰ ਗੱਲ ਸੁਣਦਾ, ਬਾਪੂ ਦੇਖਿਆ ਉਹਦਣੇ ਕਿਵੇਂ ਬੋਲਦਾ ਸੀ ਮੈਨੂੰ ਇਹਦੇ ਪਿੱਛੇ ਲੱਗ ਲੱਗ ਕੇ, ਇਹਨੂੰ ਤਾਂ ਧੀਏ ਧੀਏ ਕਰੇ ਵੀ ਉਹ ਦੱਸ ਬਗਾਨੀ ਹੈਗੀ ਹੈ, ਬਗਾਨੀਆਂ ਨੂੰਹਾਂ ਵੀ ਕਿਤੇ ਧੀਆਂ ਬਣਦੀਆਂ ਨੇ, ਮੈਨੂੰ ਇੱਥੇ ਭੱਜ ਭੱਜ ਪਵੇ।
ਹਾਂ, ਤੂੰ ਬਾਪੂ ਦੀ ਟੈਨਸ਼ਨ ਨਾ ਲੈ, ਉਹਦਾ ਕੋਈ ਕਰ ਹੀਲਾ। ਜੇ ਮੁੰਡੇ ਕੋਲੇ ਕੋਈ ਗੱਲ ਕਰਤੀ, ਇਹਨੇ ਘਰ 'ਚ ਕਲੇਸ਼ ਪਵਾ ਦੇਣਾ, ਮੁੰਡਾ ਆਪਾਂ ਨੂੰ ਬੋਲੂਗਾ ਫਿਰ।
ਲੈ ਮਾਂ, ਉਹ ਆਪਾਂ ਮੌਕਾ ਹੀ ਨਹੀਂ ਆਉਣ ਦੇਣਾ। ਮੇਰੀ ਗੱਲ ਸੁਣ ਲਾ, ਹੁਣ ਬਾਪੂ ਵੀ ਨਹੀਂ ਘਰੇ, ਨਾ ਹੈਗਾ ਵੀਰਾ ਘਰੇ, ਹੁਣ ਹੀ ਦੱਬ ਲੈਂਦੇ ਆ ਜਾ ਕੇ ਸੰਘੀ 'ਚ, ਫਿਰ ਇਹਦੀ ਮੈਂ ਮਰੋੜਦੀ ਆ।
ਦੇਖ ਲਾ, ਮੁੰਡੇ ਨੂੰ ਚਾਹ ਕਰਕੇ ਦੇਤੀ, ਤੈਨੂੰ ਨੀ ਪੁੱਛੀ, ਮੈਨੂੰ ਨੀ ਪੁੱਛੀ। ਹੁਣ ਖਨੀ ਅੰਦਰੇ ਕੀ ਕਰੀ ਜਾਂਦੀ ਆ, ਖਨੀ ਫੇਰ ਲਿਟ ਗਈ ਚੌੜੀ ਹੋ ਕੇ। ਇੱਕ ਤਾਂ ਇਹਦਾ ਪੈਣਾ ਨੀ ਠੀਕ ਆਉਂਦਾ ਹੈਗਾ, ਸਾਰਾ ਦਿਨ ਐਂ ਲਿਟੀ ਰਹਿੰਦੀ ਆ।
ਚੱਲ ਮਾਂ, ਇਹਨੂੰ ਕਾਲੇ ਮੂੰਹ ਵਾਲੀ ਨੂੰ ਤਾਂ ਮੈਂ ਦੇਖਦੀ ਆ ਵੀ ਕਰਦੀ ਕੀ ਆ।
ਦੇਖ ਚੱਲ ਚੱਲ ਚੱਲ, ਮੈਂ ਵੀ ਆਉਣੀ ਆ ਤੇਰੇ ਪਿੱਛੇ ਹੀ।
ਆ ਜਾ ਉੱਠ ਖੜ।
ਇਹਦੀ ਤਾਂ ਅੱਜ ਮੈਂ ਸੰਘੀ ਜੀ ਨੱਪਦੀ ਆ।
ਬੱਲੇ ਨੀ ਮਾਂ ਦੀਏ ਲਾਡੋ ਰਾਣੀਏ, ਦੇਖ ਕਿਵੇਂ ਪੱਖਾ ਛੱਡੀ ਪਈ ਆ। ਤੈਨੂੰ ਇਹ ਨਹੀਂ ਪਤਾ ਆ ਕੰਮ ਤੇਰਾ ਪਿਓ ਆ ਕੇ ਕਰੂਗਾ।
ਨਾ ਕੀ ਹੋਇਆ ਦੀਦੀ? ਮਾਂ ਕੀ ਹੋਇਆ? ਮਾਂ ਹੋ- ਹੋਇਆ ਕੀ ਹੈ?
ਨਾ ਮੇਰੀ ਗੱਲ ਸੁਣ, ਆ ਕੰਮ ਗੋਡੇ ਗੋਡੇ ਚੜਿਆ ਪਿਆ, ਦਿਨ ਐਡਾ ਚੜਿਆ ਪਿਆ, ਆਰਾਮ ਨਾਲ ਪੈ ਜਾਨੀ ਆ, ਇੰਨਾ ਨੀ ਪਤਾ ਹੈਗਾ ਤੈਨੂੰ?
ਮੈਂ ਸਾਰਾ ਕੰਮ ਕਰਤਾ ਮੈंने ਦੀਦੀ।
ਮੈਂ ਫੜ ਕੇ ਕੇ
ਮੈਂ ਨਾ ਮੈਨੂੰ ਛੱਡ ਦੋ।
ਮੈਨੂੰ ਛੱਡ ਦੋ ਦੀਦੀ, ਮੈਨੂੰ ਛੱਡ ਦੋ। ਮਾਂ, ਮੈਨੂੰ ਛੱਡ ਦੋ, ਮੈਨੂੰ ਛੱਡ ਦੋ।
ਕੂੜਾ ਦੇ ਜੋਲੀ ਲਵਾਈ ਬੈਠੀ ਆ
ਨਾ। ਆ, ਮੈਨੂੰ ਛੱਡ ਦੋ। ਮਾਂ, ਮੈਨੂੰ ਛੱਡ ਦੋ।
ਚੱਲ ਉੱਠ, ਮਰ, ਚੱਲ ਮਰ, ਕੰਮ ਤੇਰਾ ਪਿਓ ਕਰੂਗਾ, ਚੱਲ।
ਨਹੀਂ ਮਾਂ, ਬੈਠ ਪਹਿਲਾਂ ਤੂੰ ਇੱਕ ਮਿੰਟ।
ਹਾਏ ਹਾਏ,
ਮੇਰੇ ਤੇ ਨਾ ਭੁੱਖ ਨਹੀਂ ਭੁੱਖ ਨਹੀਂ ਮਾਂ, ਹੋਰ ਸੁਣ, ਕੁੱਟੀ ਦਾ ਬਹੁਤ ਆ।
ਇਹਦੀ ਆਈ ਅਕਲ ਟਿਕਾਣੇ ਆਊਗੀ, ਆਈ ਸੁਧਰੂ ਇਹ ਜੈ ਵੱਡਿਆਂ ਦੀ।
ਮੈਂ ਤਾਂ ਤੈਨੂੰ ਉਦਣ ਦੀ ਕਹਿੰਦੀ ਸੀ ਕਿ ਜਬੜੀ ਨੂੰ ਗੋਡਿਆਂ ਤੇ, ਤੂੰ ਤਾਂ ਨਾ ਐਵੇਂ ਪਿੱਛੇ ਪਿੱਛੇ ਰਹਿਣੀ ਹੈਗੀ।
ਨੀ ਧੀਏ, ਮੈਨੂੰ ਆਏਂ ਤੀ ਵੀ ਸੁਧਰ ਜੂ ਸੁਧਰ ਜੂ,
ਇਹ ਨਹੀਂ ਸੁਧਰਦੀ, ਹੁਣ ਸੁਧਰੂਗੀ।
ਹੁਣ ਸੁਧਰੂ।
ਹੂੰ, ਮੇਰੀ ਗੱਲ ਸੁਣਦਾ, ਉਧਰੋਂ ਬਾਈ ਹੁਣੀ ਵੀ ਆਉਣ ਵਾਲੇ ਨੇਗੇ, ਹੋਰ ਨਾ ਇਹਦੇ ਨਿਸ਼ਾਨ ਨਿਸ਼ੂਨ ਪੈ ਜਾਣਾ।
ਤੂੰ ਫਿਕਰ ਨਾ ਕਰ, ਮੈਂ ਆਪੇ ਸਾਂਭ ਲੂੰਗੀ, ਤੂੰ ਟੈਨਸ਼ਨ ਨਾ ਲੈ। ਪਰ ਇਹਨੂੰ ਆਈ ਸੁਧਾਰੂੰਗੀ ਹੁਣ।
ਕਹਿ ਦਾਂਗੇ ਆਪਾਂ ਵੀ ਨਹੀਂ, ਮੇਰੀ ਗੱਲ ਸੁਣ, ਜੇ ਕੋਈ ਕਹਿਣ ਲੱਗਿਆ ਨਾ, ਆਪਾਂ ਤਾਂ ਐਂ ਕਹਿ ਦਾਂਗੇ ਵੀ ਉੱਥੇ ਭਾਈ ਕੱਪੜੇ ਧੋਂਦੀ ਸੀ, ਗਰਮੀ ਤਾਂ ਇੰਨੀ ਆ, ਚੱਕਰ ਆ ਕੇ ਡਿੱਗ ਪਈ ਹੋਣੀ ਆ।
ਭਾਈਆਂ ਪਿੱਟੀ ਨੂੰ ਕੀ ਬਹ- ਬਹਾਕੜਾ ਲਿਆਂਦਾ ਮੈਂ। ਤੂੰ ਮੈਂ ਕਿਹਾ ਟੈਨਸ਼ਨ ਨਾ ਲੈ, ਤੇਰੇ ਬਾਪੂ ਨੂੰ ਮੈਂ ਆਪੇ ਸਾਂਭ ਲੂੰਗੀ।
ਹਾਂ, ਬਸ ਤੂੰ ਪੈਰਾਂ ਤੇ ਪਾਣੀ ਨਾ ਪੈਣ ਦੇਈਂ।
ਇਹਨੂੰ ਤਾਂ ਨਪੁੱਤੀ ਨੂੰ ਹੁਣ ਆਈ ਠੀਕ ਕਰੂੰ।
ਹਾਂ ਚੱਲ ਮਾਂ, ਦੇਖੀ ਤਾਂ ਸਹੀ ਕੀ ਕਰਦੀ ਆ।
ਗਗਨ,
ਕੀ ਹੋ ਗਿਆ ਬਾਈ ਕੁੜੀਏ? ਕੀ ਹੋਇਆ? ਮੰਜਾ ਪਾ
ਕੀ ਹੋ ਗਿਆ ਤੈਨੂੰ? ਬਾਪੂ ਰਾਹੀ ਮੰਜਾ ਰਾਹੀ। ਬੇਬੇ, ਬੇਬੇ, ਭੈਣੇ, ਕੀ ਹੋ ਗਿਆ ਗਗਨ?
ਭਗਵਾਨ, ਜਲਦੀ ਆ, ਦੇਖ ਕੁੜੀ ਨੂੰ ਹੋ ਗਿਆ। ਦੇਖ ਦੇਖ ਕੀ ਹੋਇਆ ਕੁੜੀ ਨੂੰ।
ਕੀ ਹੋ ਗਿਆ ਤੈਨੂੰ?
ਭਾਬੀ, ਭਾਬੀ,
ਬੇਬੇ,
ਉਹ ਛੇਤੀ ਗੱਡੀ ਕੱਢ ਤੂੰ ਮੁੰਡਿਆ,
ਭਾਬੀ, ਅੱਖਾਂ
ਕੀ ਹੋ ਗਿਆ
ਗੱਡੀ ਕੱਢ ਤੂੰ, ਗੱਡੀ ਕੱਢ ਭੱਜ ਕੇ,
ਖੋਲ।
ਗਗਨ?
ਗੱਡੀ ਕੱਢ।
ਭਾਬੀ, ਭਾਬੀ, ਆ ਦੇਖ ਮਾਂ ਬੁਲਾਉਂਦੀ ਆ ਤੈਨੂੰ।
ਗਗਨ, ਕੀ ਹੋ ਗਿਆ? ਜਾ ਪਾਣੀ ਲੈ ਗਿਆ, ਪਾਣੀ ਲੈ ਕੇ ਆ ਭੱਜ ਕੇ।
ਉੱਠ ਪੁੱਤ, ਭੱਜ ਗਿਆ, ਪਾਣੀ ਲੱਗਿਆ।
ਪਾਣੀ ਲਿਆਉਣੀ ਆ।
ਗਗਨ ਪੁੱਤ, ਕੀ ਹੋ ਗਿਆ? ਉੱਠ ਪੁੱਤ।
ਉੱਠ ਪੁੱਤ, ਇਹ ਕਿਵੇਂ ਮੂੰਹ ਤੇ ਲਾਲ ਹੋਇਆ ਪਿਆ ਇਹਦਾ ਹੈ?
ਗਗਨ,
ਬਾਪੂ ਗੱਡੀ ਮੋੜ ਲਈ, ਮੈਂ ਚੱਲ ਕਰਾਂ।
ਉਹ ਮੈਂ ਕਿੱਦਣ ਦਾ ਕਹਿੰਦਾ ਬਿਮਾਰ ਆ ਕੁੜੀ, ਦਵਾਈ ਦਵਾ ਦੇ, ਬਿਮਾਰ ਆ ਗਈ, ਮੰਨੇ ਨਹੀਂ ਕਿਸੇ ਨੇ ਮੇਰੇ ਸਾਲੇ ਨੇ ਮੇਰੀ।
ਗਗਨ ਭੈਣੇ ਛਿੱਟੇ ਮਾਰ, ਬਿਠਾਓ ਭੈਣੇ, ਬਿਠਾ ਦੋ
ਪਾਣੀ ਪੀ ਲੈ।
ਉੱਠ,
ਭਾਬੀ,
ਭੈਣੇ, ਇੱਧਰ ਦੀ ਲਿਆ।
ਚਲੋ ਚਲੋ,
ਭਾਬੀ, ਭਾਬੀ, ਅੱਖਾਂ ਤਾਂ ਖੋਲ।
ਲੈ ਪੁੱਤ, ਪਾਣੀ ਪੀ ਲੈ, ਪਾਣੀ ਪੀ ਲੈ।
ਕੀ ਹੋਇਆ ਗਗਨ ਤੈਨੂੰ ਦੱਸ?
ਇੱਕ ਤਾਂ ਗਰਮੀ ਬਹੁਤ
ਉਹ ਤੁਸੀਂ ਚੱਕੋ
ਬਾਪੂ ਤੁਸੀਂ ਫੜੋ, ਮੈਂ
ਆ।
ਚੱਕੋ ਚੱਕੋ ਦੀ ਬੇਹੋਸ਼ ਪਈ ਕੁੜੀ, ਬੇਹੋਸ਼ ਆ ਗਈ, ਚੱਕੋ
ਮੋੜਦਾ ਗੱਡੀ,
ਚੱਲ ਵੀਰੇ ਤੂੰ ਗੱਡੀ।
ਮੈਂ ਮੋੜਦਾ।
ਗੱਡੀ ਕੱਢ। ਡਾਕਟਰ ਸਾਹਿਬ ਆ ਦੇਖਿਓ ਬਾਬੂ ਨੂੰ ਕੀ ਹੋ ਗਿਆ ਯਾਰ।
ਡਾਕਟਰ ਸਾਹਿਬ ਦੇਖੋ ਕੀ ਹੋ ਗਿਆ ਜੀ।
ਇੱਕ ਮਿੰਟ ਚੈੱਕ ਕਰਨ ਦਿਓ,
ਇਸ ਤਾਂ ਯਾਰ ਚੰਗੀ ਭਲੀ ਛੱਡ ਕੇ ਗਿਆ ਯਾਰ, ਵਧੀਆ ਠੀਕ ਸੀ ਉਦੋਂ।
ਚੈੱਕ ਕਰ ਲਓ।
ਥੋੜਾ ਗੌਰ ਨਾਲ ਦੇਖ ਲਓ ਜੀ ਕੀ ਹੋਇਆ। ਠੀਕ ਹੈ।
ਯਾਰ ਘਰੋਂ ਗਿਆ ਯਾਰ, ਵਧੀਆ ਸਹੀ ਸੀ।
ਹਾਂਜੀ।
ਕੀ ਹੋਇਆ ਡਾਕਟਰ ਸਾਹਿਬ?
ਦੱਸਦਾ ਹੀ ਆ ਜੀ।
ਸਭ ਕੀ ਹੋਇਆ ਲੜਕੀ ਨੂੰ?
ਵੀਕਨੈਸ ਹੋਈ ਉਹਨਾਂ ਨੂੰ, ਕੁੱਟਮਾਰ ਹੋਈ ਉਹਨਾਂ ਨਾਲ।
ਕੁੱਟਮਾਰ? ਕੁੱਟਮਾਰ ਕਿਹਨੇ ਕਰਤੀ? ਸਾਡੇ ਸਾਰੇ ਦਾ ਬਹੁਤ ਪਿਆਰ ਕਰਦੇ ਨੇ।
ਤੁਸੀਂ ਦੇਖੋ, ਇਹ ਉਹਨਾਂ ਦਾ ਕਾਫੀ ਨੀਰ ਤਾਂ ਡਿੱਡ ਪਾਏ ਪਏ ਨੇ ਉਹਨਾਂ ਦੇ।
ਦੱਸਿਆ ਜੀ?
ਹਾਂ।
ਕੁੜੀ ਦਾ ਯਾਰ ਮੈਂ ਕਦੋਂ ਦਾ ਦੇਖ ਰਿਹਾ ਹੈਗਾ, ਕੁੜੀ ਦਾ ਚਿਹਰਾ ਵੀ ਉਤਰਿਆ ਜਿਹਾ ਲੱਗਦਾ ਮੈਨੂੰ।
ਅੱਛਾ।
ਹਾਂ, ਤੇ ਟੈਨਸ਼ਨ 'ਚ ਵੀ ਰਹਿੰਦੀ ਸੀ ਕੁੜੀ।
ਹੂੰ ਹੂੰ।
ਇਹ ਦੱਸਦੀ ਨਹੀਂ ਕਿ ਡਰਦੀ ਹੋਈ ਡਾਕਟਰ ਸਾਹਿਬ, ਦੱਸਦੀ ਵੀ ਨਹੀਂ ਕਿ ਬੱਚੀ।
ਪੈਸਨ ਤੁਹਾਡੇ ਘਰੇ ਕੋਈ ਹੋਊ ਨਾ, ਕੁੱਟਮਾਰ ਹੋਈ ਉਹਨਾਂ ਨਾਲ।
ਅੱਛਾ ਜੀ।
ਹਾਂ।
ਹੁਣ ਫਿਰ ਡਾਕਟਰ ਸਾਹਿਬ ਕੀ ਕਰੀਏ?
ਸਰਕਾਰੀ 'ਚ ਵੈ ਜਾਓ, ਮੈਂ ਰੈਫਰ ਕਰ ਦਿੰਦਾ।
ਓਹੋ, ਸਰਕਾਰੀ ਲੈ ਕੇ ਜੀ ਫਿਰ ਹੁਣ?
ਹਾਂਜੀ ਹਾਂ।
ਤੁਸੀਂ ਰੈਫਰ ਕਰੋ ਜੀ ਫਿਰ।
ਹਾਂ, ਮੈਂ ਰੈਫਰ ਕਰ ਦਿੰਦਾ।
ਉਹ ਅਸੀਂ ਤਾਂ ਹੁਣ ਤਾਂ ਆੜਤੀ ਕੋਲ ਗਏ ਮੇਰੇ ਕੋਲੇ ਕੀ ਕਰਤਾ ਬਾਅਦ ਚੋਂ ਤੁਸੀਂ?
ਕਰਨਾ ਕੀ ਆ, ਗਰਮੀ ਬਹੁਤ ਆ, ਚੱਕਰ ਆ ਗਿਆ ਬਹੂ ਨੂੰ।
ਗਰਮੀ ਉਹਦੇ ਖਾਤਰ ਗਰਮੀ ਆ, ਤੁਹਾਡੇ ਖਾਤਰ ਨਹੀਂ ਗਰਮੀ। ਸਾਰੇ ਬਹਾਨੇ ਲੱਭਣ ਲੱਗ ਜਾਂਦੀ ਹੋ। ਉਹ ਡਾਕਟਰ ਕੀ ਕਹਿੰਦਾ ਤੁਹਾਨੂੰ ਪਤਾ ਲੱਗਿਆ?
ਸਾਰਾ ਉਹ ਸਾਰਾ ਕੁਝ ਪਤਾ ਲੱਗ ਗਿਆ, ਡਾਕਟਰ ਨੇ ਸਾਰਾ ਕੁਝ ਦੱਸਤਾ ਆਪਾਂ ਨੂੰ।
ਹਜੇ ਕਹਿੰਦੀਆਂ ਨੇ ਗਰਮੀ ਐ।
ਪਿੰਡਾਂ ਵਾਲੇ ਡਾਕਟਰਾਂ ਨੂੰ ਕੀ ਪਤਾ ਹੁੰਦਾ, ਸ਼ਹਿਰ ਦਿਖਾ ਕੇ ਆਵਾਂਗੇ ਆਪਾਂ ਬਹੂ ਨੂੰ।
ਸ਼ਹਿਰ ਵੀ ਰਿਪੋਰਟਾਂ ਕਰਾਈਆਂ ਨੇ, ਉਹ ਵੀ ਇਹੀ ਗੱਲ ਕਹੀ ਆ ਉੱਥੇ ਵੀ ਵੀ ਉਹਦੀ ਕੁੱਟਮਾਰ ਹੋਈ ਹੋਈ ਆ।
ਕਿਉਂ ਕਰਦੇ ਹੋ ਕਿਸੇ ਧੀ ਭੈਣ ਨੂੰ ਤੰਗ? ਸ਼ਰਮ ਖਾ ਲਾ ਸ਼ਰਮ ਤੂੰ।
ਤੂੰ ਤਾਂ ਦੱਸ ਸਕਦੀ ਆ ਭੈਣੇ ਕਿ ਤੇਰਾ ਵੀ ਮੂੰਹ ਬੰਦ ਹੋ ਗਿਆ ਹੁਣ।
ਵੀਰੇ। ਵੀਰੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਤੂੰ ਵੀ ਨਾਲ ਹੀ ਆ ਉਹਦੀ ਮਾਂ ਦੇ, ਤੂੰ ਵੀ ਨਾਲ ਹੀ ਆਂਗੀ।
ਬਾਪੂ।
ਜੇ ਕੁਛ ਹੋ ਗਿਆ ਉਹਨੂੰ ਸੋਚ ਲਿਓ ਦੋਨੇ ਜਾਣੀਆਂ।
ਤੁਹਾਡਾ ਇਲਾਜ ਸਮਾਰ ਕੀ ਕਰੂੰਗਾ, ਤੂੰ ਦੱਸਤੀ ਗੱਲ।
ਆ ਪਈ ਆ ਮਹਾਰਾਣੀ, ਲੈ ਇਹਦੀਆਂ ਨੀਂਦ
ਕਿਵੇਂ ਨੀਂਦਾਂ ਪੂਰੀਆਂ ਕਰਦੀ ਆ, ਦੇਖ ਤਾਂ। ਨਹੀਂ ਮਾਂ, ਮੇਰੇ ਤਾਂ ਇਹੋ ਜਿਹਾ ਜੀ ਕਰਦਾ ਨਾ ਇਹਦਾ ਸਿਆਪਾ ਮਕਾਈ ਦਈਏ।
ਮੁਕਾ ਦੇ ਪਰਾਂ ਇਹਨੂੰ, ਫੜ ਕੇ ਜੁੰਡਿਆਂ ਤੋਂ ਠਾਲ ਇਹਨੂੰ।
ਦੇਖ ਕਿਵੇਂ ਪਈ ਆ।
ਇਹਦਾ ਮੂੰਹ ਬੰਦ ਕਰ, ਇਹਦਾ ਮੂੰਹ ਨਹੀਂ, ਮੂੰਹ ਬੰਦ ਕਰ ਇਹਦਾ, ਮੂੰਹ ਬੰਦ ਕਰ। ਇਹਦੀਆਂ ਚੀਕਾਂ ਬਾਹਰੇ ਸੁਣਨਗੀਆਂ, ਕਿਵੇਂ ਚੀਕਾਂ ਮਾਰਦੀ ਆ। ਇਹਦਾ ਮੂੰਹ ਬੰਦ ਕਰ ਦੇ ਮੂੰਹ, ਚੀਕਾਂ ਬਾਹਰੇ ਜਾਂਦੀਆਂ ਨੇ। ਕਿਵੇਂ ਚੀਕਾਂ ਮਾਰ ਮਾਰ ਦੱਸਦੀ ਆ।
ਲੋਕਾਂ ਨੂੰ ਇਕੱਠੇ ਕਰਦੀ ਆ।
ਤਾਂ ਹੀ ਤਾਂ ਤੇਰਾ ਬਾਪ ਆਪਾਂ ਨੂੰ ਬੋਲਦਾ।
ਹਾਂ। ਲੈ ਨੀ ਮਾਂ।
ਨੀ ਦੇਖ ਇਹਨੂੰ ਕੀ ਕਰਤਾ।
ਲੈ ਨੀ ਮਾਂ, ਮੈਨੂੰ ਤਾਂ ਐਂ ਲੱਗਦਾ ਇਹ ਤਾਂ ਸੱਚੀ ਹੀ ਮਰ ਗਈ।
ਨੀ ਜੈ ਵੱਡੀ, ਮੈਂ ਤੈਨੂੰ ਕਿਹਾ ਤੀ ਥੋੜਾ ਜਿਹਾ ਮੂੰਹ ਦੱਬ ਦੇ, ਇਹਦੀਆਂ ਚੀਕਾਂ ਬੰਦ ਕਰਨ ਨੂੰ ਕਿਹਾ ਤੀ।
ਲੈ, ਹੁਣ ਮੈਨੂੰ ਕੀ ਪਤਾ ਸੀ ਮਾਂ, ਦੇਖੀ ਜਾਊ।